ਮੈਂ ਦੀਦੀ ਨੂੰ ਕਹਿਣਾ ਸੀ, ਮੈਂ ਪਹਿਲਾਂ ਦੀਦੀ ਨੂੰ ਮਿਲਣਾ, ਚਾਹੇ ਏਦਾਂ ਚਾਹੇ ਓਦਾਂ। ਦੀਦੀ ਕਹਿੰਦੇ, "ਤੂੰ ਬਤਾ ਕਿਆ ਕਰਨਾ ਹੈ?" ਮੈਂ ਕਿਹਾ, ਕਹਿੰਦੇ, "ਮੈਂ ਛੋੜ ਕੇ ਆਊਂ, ਫਿਰ ਮੈਂ wapis ਆ।" ਮੈਂ ਕਿਹਾ, "ਜੋ ਮਰਜ਼ੀ ਕਰੋ, ਚਾਹੇ ਸਾਰੀ ਰਾਤ ਜਾਗੋ।"
ਹਾਏ, ਮੈਂ ਸੱਚੀ, ਮੈਂ ਕਿਹਾ, ਹਾਏ, ਇੰਨਾ ਕੀ ਹੋ ਗਿਆ ਪਨੀਰ ਨੂੰ?
ਹਾਂਜੀ, ਹਾਂਜੀ।
ਉੱਥੇ ਵੀ ਐਡਾ ਕੁ ਆ।
ਉੱਥੇ ਵੀ ਦੀਦੀ ਸੇਮ ਆ।
ਐਡਾ ਕੁ ਆ।
ਆਪਦਾ ਕਮਰਾ ਦੇਖ ਲਓ ਭਾਈ, ਕਿਵੇਂ ਲੱਗਦਾ ਕਮਰਾ?
ਵੀ ਲੈ, ਮੈਂ ਨਹੀਂ ਜਾਣਾ ਹੁਣ। ਮੈਂ ਕਿਹਾ ਮੈਂ ਚੱਲੂਗੀ ਚੀਨੀ ਰੋਟੀ। ਛੜੇ ਹੋਏ ਮੇਰੇ। ਕੋਕਾ।
ਉਹ ਚੱਕ ਲਿਆ ਜਰਾਬ।
ਉਹ ਚੱਕ ਲਿਆ।
ਇੱਧਰ, ਇੱਧਰ।
ਆਹੋ।
ਮੇਰੀ ਛੜੀ ਹੋਈ। ਬਾਂਦਰ ਮੇਰੇ। ਤੂੰ ਜੇ ਅੱਜ ਨਾ ਪਛਾਣਦਾ ਨਾ, ਕੁੱਕਰ 'ਚ ਸੀਗਾ ਸਿੱਧਾ ਹੀ ਅੱਜ। ਤੇਰਾ ਤਾਂ ਮੈਂ ਬਣਾ ਦੇਣਾ ਸੀ ਅੱਜ ਚਿਕਨ। ਛੜਿਆ ਜਿਹਾ ਮੇਰਾ ਕੁੱਕੜਾ। ਹਾਂਜੀ, ਹਾਂਜੀ।
ਥੋੜਾ ਆਰਾਮ ਨਾਲ।
ਇੱਕ ਨੇ ਉਹ ਫੜ ਲਿਆ, ਇੱਕ ਨੇ ਉਹ ਫੜ ਲਿਆ।
ਹਾਂਜੀ।
ਇਹ ਤਾਂ ਚੜੇ ਚੱਟਣ ਦੀ ਆਦਤ ਆ ਜੀ ਤਾਂ।
ਇਹਦਾ ਕਹਿੰਦਾ ਚਟਾ ਲਓ ਬਸ।
ਛੜਿਆ, ਤੈਨੂੰ ਯਾਦ ਹੈ, ਤੈਨੂੰ ਚੱਪਲਾਂ ਪੈਂਦੀਆਂ ਸੀ ਕਮਰੇ ਤੋਂ ਬਾਹਰ ਜਾਣ ਲਈ। ਤੂੰ ਹਟ ਨਾ। ਚੱਲ ਜਾ ਹੁਣ।
ਦੋਨੋਂ ਪਿੱਟ ਗਏ।
ਕਹਿੰਦੇ ਕਿੱਦਾਂ ਲੱਗਦਾ ਭਾਲੂ ਜਿਹਾ। ਭਾਲੂ ਜਿਹਾ। 7 ਵਜੇ ਤੇ ਸ਼ਾਮ ਨੂੰ ਆਓ 8 ਵਜੇ, 7:30, 7:30, 7। ਤੇ ਮਤਲਬ ਇੱਥੇ ਦੇ 12:30 ਵੱਜ ਜਾਂਦੇ ਸੀ, ਫਿਰ ਮੈਂ ਨਹੀਂ ਕਰਦੀ ਸੀ। ਪਰ ਸੰਡੇ ਨੂੰ ਤਾਂ ਅਸੀਂ ਪਿਛਲੇ ਤਿੰਨ ਚਾਰ ਸੰਡਿਆਂ ਤੋਂ ਏਦਾਂ ਕੱਪੜੇ ਧੋਏ ਆ ਨਾ ਦੀਦੀ, ਏਦਾਂ ਜਾਂਦੇ ਸੀ ਮਾਰਕੀਟ ਅਸੀਂ ਸਵੇਰੇ 10 ਵਜੇ, 10 ਵਜੇ ਹੁੰਦੇ ਉਹਨਾਂ ਮਾਰਕੀਟ ਪਹੁੰਚਦੇ ਸੀ। ਹਾਂਜੀ, ਉਹੀ।
ਨਾ, ਉਹ ਰਾਤ ਨੂੰ ਖੁੱਲ੍ਹਾ ਹੁੰਦਾ ਸੀ 10 ਵਜੇ ਵੀ?
ਨਹੀਂ, ਨਹੀਂ, ਸਵੇਰੇ ਸਵੇਰੇ, ਕਿਉਂਕਿ 4 ਵਜੇ ਬੰਦ ਕਰ ਦਿੰਦੇ।
ਕਦੇ ਕੁਝ ਲਿਆ, ਕਦੇ ਕੁਝ ਲਿਆ।
ਇਹ ਰਹਿ ਗਿਆ, ਉਹ ਰਹਿ
ਹੁਣ ਅਸੀਂ ਜਾ ਰਹੇ ਹਾਂ ਜੀ ਹਨੀ ਦੇ ਚਾਚਾ ਜੀ ਦੇ ਘਰ, ਕਿਉਂਕਿ ਉਹਨਾਂ ਦੇ ਵੀ ਬੱਚੇ ਇਹਨਾਂ ਦੇ ਨਾਲ ਹੀ ਯੂਕੇ ਤੋਂ ਆਏ ਹੈ।
ਇਸ ਵਾਲੀ ਗੱਡੀ ਦੇ ਪਿੱਛੇ ਛੁਪੇ ਸੀ ਰਾਤ।
After long time, first tour. Nishu ਹੈ ਨਾ? ਨਿਸ਼ੂ, ਹਨੀ।
UK return.
UK return.
ਹਾਂ ਯਾਰ, ਬਹੁਤ ਗੰਦਾ।
ਪਹੁੰਚ ਗਏ ਜੀ ਅਸੀਂ ਹਨੀ ਦੇ ਚਾਚਾ ਜੀ ਦੇ ਘਰ। ਇਹ ਦੋਨੋਂ ਬੱਚੇ ਹੈਗੇ ਆ ਜੀ ਮੇਰੇ ਦਿਓਰ ਦੇ, ਇਹ ਵੀ ਨਾਲ ਹੀ ਆਏ ਨੇ। ਦੋਨੋਂ ਜੋੜੀਆਂ ਇਕੱਠੀਆਂ ਆਈਆਂ ਯੂਕੇ ਤੋਂ। ਬੱਚਿਆਂ ਦੇ ਆਉਣ ਦੀ ਖੁਸ਼ੀ ਵਿੱਚ ਕੇਕ ਕਟਿੰਗ ਕਰਨ ਲੱਗੇ ਆ, ਕਿਉਂਕਿ ਇਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ ਤੇ ਸਾਨੂੰ ਪਤਾ ਨਹੀਂ ਸੀ ਵੀ ਬੱਚੇ ਆ ਰਹੇ ਨੇ।
ਮੇਰਾ ਸੋਹਣਾ ਪੁੱਤ ਆਪਣੇ ਬੈੱਡ ਤੇ ਪਿਆ ਹੈ। ਇੱਧਰ ਮੇਰੀ ਸੋਹਣੀ ਪੁੱਤਰੀ। ਚਲੋ ਚਲੋ, ਥੋੜੀ ਦੇਰ ਰੈਸਟ ਕਰੋ, ਸੌਂ ਜਾਓ।